ਹੋ ਗਏ। ਜਪਜੀ ਸਾਹਿਬ ਨਿੱਤ ਪੜ੍ਹਦੇ ਆ, ਹਜੇ ਨਹੀਂ ਸਮਝ ਆਈ ਕਈਆਂ ਨੂੰ, ਇੱਕ ਪੰਕਤੀ ਨਹੀਂ ਸਮਝ ਆਈ ਕਈਆਂ ਨੂੰ। ਇੱਕ ਮੈਨੂੰ ਮਿਲਿਆ ਇੱਧਰ, ਚਲੋ ਨਾ ਲਾਈ ਦਿੰਦਾ, ਕੋਈ ਗੱਲ ਨਹੀਂ, ਮਹਿਲ ਕਲਾਂ ਦੀ ਗੱਲ ਹੈ। ਉਹ ਦੋ ਆ ਗਏ ਗੁਰਸਿੱਖ, ਇੱਕ ਤਾਂ ਗੱਲ ਸਮਝ ਗਿਆ ਬਾਣੀ ਦੀ, ਦੂਜੇ ਨੂੰ ਕਲਿੱਕ ਨਹੀਂ ਹੋ ਰਿਹਾ ਸੀ ਗਿਆਨ। ਪੜ੍ਹਦਾ ਤਾਂ ਸੀ ਬਾਣੀ, ਚੰਗਾ ਸੀ, ਪਿਆਰ ਵਾਲਾ ਸੀ। ਆਏ ਤੇ ਜਿਸ ਵੇਲੇ ਉਹ ਕੀ ਕਹਿੰਦਾ ਨਾ, ਜਿਹੜਾ ਸੀ ਨਾਲ ਦਾ, ਕਹਿੰਦਾ ਮੈਂ 11 ਪਾਠ ਆਪਣਾ ਜੋ ਜਪਜੀ ਸਾਹਿਬ ਦੇ ਕਰਦਾ, 11 ਪਾਠ। ਜੋ ਇਹਨਾਂ ਦੱਸਿਆ ਉਹਨੂੰ ਨਾਲ ਦਾ ਸੀ ਜਿਹੜਾ, ਉਹਨੂੰ ਪਤਾ ਸੀਗਾ ਦੂਜਾ। ਉਹ ਹੱਸ ਕੇ ਕਹਿੰਦਾ ਭਾਈ ਸਾਹਿਬ ਇਹ ਸੱਚ ਕਹਿੰਦਾ, ਪਾਠ 11 ਹੀ ਕਰਦਾ, ਪਰ ਇਹਨੂੰ ਪੰਕਤੀ ਇੱਕ ਨਹੀਂ ਸਮਝ ਆਈ। ਮਿੱਤਰ ਸੀ ਉਹਨਾਂ ਦੋਨੇ ਹੱਸਦੇ, ਕਹਿੰਦੇ ਪੰਕਤੀ ਇਹਨੂੰ ਇੱਕ ਨਹੀਂ ਸਮਝ ਆਈ। ਮੈਂ ਕਿਵੇਂ? ਕਹਿੰਦਾ ਇਹਨੂੰ ਪੁੱਛੋ ਪੜ੍ਹਦਾ ਹੁੰਦਾ, ਸੁਣਿਆ 8-60 ਕਾ ਇਸ਼ਨਾਨ। ਮੈਂ ਕਿਹਾ ਵੀ ਪੜ੍ਹਦਾ ਹੁੰਦਾ? ਕਹਿੰਦਾ ਹਾਂਜੀ। ਨਾਲ ਦੂਜਾ ਫਿਰ ਕਹਿੰਦਾ ਇਹਨੂੰ ਸਮਝ ਨਹੀਂ ਆਈ। ਮੈਂ ਕਿਹਾ ਕਿਵੇਂ? ਕਹਿੰਦਾ ਕਪਾਲ ਮੋਚਨ ਨਹਾ ਕੇ ਆਇਆ। ਕਹਿੰਦੇ ਇਹਨੂੰ ਸਮਝ ਆਈ ਹੁੰਦੀ ਕਪਾਲ ਮੋਚਨ ਕੀ ਖੋਖੇ ਲੈਣ ਜਾਂਦਾ। ਬੋਲੋ ਸਤਨਾਮ। ਵੀ ਜਦੋਂ ਗੁਰੂ ਦਾ ਗਿਆਨ ਸੁਣ ਲਿਆ ਸਾਰੇ ਨਹਾਉਣੀ ਹੋ ਗਏ, ਤਾਂ ਮਤਲਬ ਇਹਨੂੰ ਕਲਿੱਕ ਤਾਂ ਨਹੀਂ ਕੀਤੀ ਨਾ। ਮੈਂ ਕਿਹਾ ਬਿਲਕੁਲ। ਤਾਂ ਕਹਿਣ ਦਾ ਭਾਵ ਇਹੋ ਜਿਹੇ ਵੀ ਬਥੇਰੇ ਆ ਜਿਹੜੇ ਪਾਠ ਤਾਂ 11 ਹੀ ਕਰਦੇ ਆ, ਪੰਕਤੀ ਇੱਕ ਨਹੀਂ ਸਮਝ ਆਈ। ਬੋਲੋ ਸਤਨਾਮ। ਪੰਕਤੀ ਇੱਕ ਨਹੀਂ ਮੰਨਦੇ, ਇੱਕ ਨਹੀਂ ਮੰਨਦੇ। ਪੜ੍ਹਨਗੇ ਰੋਜ਼ ਸਭਨਾ ਜੀਆਂ ਕਾ, ਦੂਜੇ ਮੂਹਰੇ ਫਿਰ ਕਹੀ ਜਾਣਗੇ ਇਹ ਕਬਰਾਂ ਵਾਲਿਆ ਬਾਬਿਆ, ਇਹ ਸਮਾਧਾਂ ਵਾਲਿਆ, ਇਹ ਡੇਰੇ ਵਾਲਿਆ, ਇਹ ਫਲਾਨਿਆਂ ਬਾਬਿਆ, ਇਹ ਪੀਰਾ। ਇਹ ਪੜ੍ਹ ਕੇ ਤਾਂ ਹਟੇ ਸੀ, ਦਾਤਾ ਇੱਕੋ ਹੀ ਹੈ। ਬੋਲੋ ਸਤਨਾਮ। ਇੱਕੋ ਹੀ ਦਾਤਾ ਹੈ, ਮੰਨੇ ਕੋਈ ਮੰਨੇ ਕੋਈ। ਇੱਦਾਂ ਹੀ ਆ ਦੁਨੀਆ ਜੀ, ਬਹੁਤੀ ਮੰਨਦੀ ਨਹੀਂ ਗਿਆਨ ਨੂੰ। ਜਦ ਕਿ ਅਰਥ ਕਰਨ ਦੀ ਲੋੜ ਨਹੀਂ, ਕਿੰਨੀ ਸੌਖੀ ਗੱਲ ਹੀ ਹੈ ਨਾ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ। ਔਖੀ ਗੱਲ ਹੈ ਕੋਈ? ਦਾਤਾ ਫਿਰ ਭੁੱਲ ਜਾਂਦਾ, ਨਕਲੀ ਦਾਤੇ ਫਿਰ ਬਣਾ ਲੈਂਦੇ ਆ। ਇਦਾਂ ਹੀ ਇਹ ਬਹੁਤੀ ਦੁਨੀਆ ਦੇ ਇਹੀ ਹਾਲ ਆ। ਸੋ ਕਹਿਣ ਦਾ ਭਾਵ ਵੀ ਬਾਣੀ ਨੂੰ ਜੋ ਸਮਝ ਆਉਂਦੀ ਹੈ ਲਾਗੂ ਕਰੋ ਜੀਵਨ ਦੇ ਵਿੱਚ। ਕਿੰਨੀਆਂ ਸਪਸ਼ਟ ਗੱਲਾਂ ਨੇ। ਸੋ ਇਹ ਆਪਾਂ ਨੂੰ ਦ੍ਰਿੜ ਹੋ ਗਿਆ ਵੀ ਜਿਹਨੇ ਗਿਆਨ ਦੀ ਗੱਲ ਸੁਣ ਲਈ ਨਾ ਬਾਣੀ ਵਿੱਚੋਂ, ਨਹਾਤੇ ਗਏ ਸਾਰੇ ਤੀਰਥ।